14 ਸਾਲਾਂ ਤੋਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਆ ਚੋਣ ਉਹ ਨਹੀਂ ਹੋਈ ਤੇ ਇੱਕ ਪ੍ਰਕਿਰਿਆ ਚੱਲ ਰਹੀ ਸੀ ਵੋਟਾਂ ਬਣਾਉਣ ਦੀ, ਉਹ ਲਗਭਗ ਹੁਣ ਕੰਪਲੀਟ ਹੋ ਗਈ ਆ। ਉਸ ਤੋਂ ਬਾਅਦ ਹੁਣ ਜਿਹੜੇ ਨੇ ਇਲੈਕਸ਼ਨ ਕਿਸੇ ਟਾਈਮ ਵੀ ਅਨਾਉਂਸ ਹੋ ਸਕਦੇ ਆ। ਦੇਖੋ ਜੀ, ਪਹਿਲੇ ਤੇ ਅਸੀਂ ਇਹ ਵੇਖੀਏ ਵੀ ਸਾਨੂੰ ਇਲੈਕਸ਼ਨ ਲੜਨਾ ਹੀ ਕਿਉਂ ਪਿਆ। ਪਹਿਲੇ ਮੈਂਬਰ ਬਣੇ ਸੀ ਜਾਂ ਪਹਿਲੇ ਪ੍ਰਬੰਧ ਚਲਾ ਰਹੇ ਨੇ, ਜੇ ਉਹ ਚੰਗੇ ਕੰਮ ਕਰਦੇ, ਪੰਥ ਦੇ ਕਾਜ ਕਰਦੇ, ਗੁਰੂ ਦੀ ਗੋਲਕ ਦੀ ਸਹੀ ਵਰਤੋਂ ਕਰਦੇ, ਸਾਡੀ ਸਿੱਖੀ ਨੂੰ ਬਚਾਉਣ ਲਈ ਉਪਰਾਲਾ ਕਰਦੇ, ਤੇ ਸਾਨੂੰ ਇਹ ਤੇ ਕੰਮ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਤੇ ਕਿਉਂਕਿ ਸਾਡਾ ਐਡਾ ਵੱਡਾ ਹਲਕਾ, ਇਹਦੇ ਵਿੱਚ ਕੋਈ ਹੈਲਥ ਦੇ ਸੰਬੰਧਿਤ ਜਿਹੜਾ ਕੋਈ ਵੀ ਇਦਾਂ ਦਾ ਉਪਰਾਲਾ SGPC ਵੱਲੋਂ, ਜਿਹੜੇ ਪਿਛਲਾ ਪ੍ਰਬੰਧ ਉਹਨਾਂ ਵੱਲੋਂ ਨਹੀਂ ਕੀਤਾ ਜਾਂਦਾ। ਐਜੂਕੇਸ਼ਨ ਦੇ ਉੱਤੇ ਕੋਈ ਉਪਰਾਲਾ ਨਹੀਂ ਇਦਾਂ ਦਾ ਕੀਤਾ ਜਾਂਦਾ।
ਕਿਸ ਸੰਸਥਾ ਨਾਲ ਜਾਂ ਕਿਸ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Pukaar TV ਤੇ ਅੱਜ ਖੜਾ ਜ਼ਿਲ੍ਹਾ ਗੁਰਦਾਸਪੁਰ ਦਾ ਹਲਕਾ ਪਠਾਨਕੋਟ। ਸੋ ਸਭ ਸੰਗਤਾਂ ਜਾਣਦੀਆਂ ਕਿ ਸ਼੍ਰੋਮਣੀ ਕਮੇਟੀ ਦੇ ਜਿਹੜਾ ਇਲੈਕਸ਼ਨ ਹੈ ਉਹ ਕਿਤੇ ਵੀ ਤਰੀਕ ਅਨਾਉਂਸਮੈਂਟ ਹੋ ਸਕਦੀ ਆ। ਉਸ ਵਾਸਤੇ ਜਿਹੜੇ ਵੱਖ-ਵੱਖ ਜਥੇਬੰਦੀਆਂ ਨੇ ਉਹ ਗਰਾਊਂਡ ਤੇ ਬਿਲਕੁਲ ਤਿਆਰੀ ਕੀਤੀ ਗਈ ਆ। ਅੱਜ ਵੀ ਪਿੰਡ ਜੈਨਪੁਰ ਦੇ ਇੱਕ ਮੀਟਿੰਗ ਸੱਦ ਕੇ ਜਿਹੜੀ ਹੈ ਅਫੀਸ਼ੀਅਲੀ ਅਨਾਉਂਸਮੈਂਟ ਜਿਹੜੀ ਹੈ ਹੋ ਚੁੱਕੀ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕੀ ਮੁੱਦਾ ਸੀ ਅੱਜ ਦਾ ਜਿਹੜਾ ਮੀਟਿੰਗ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਸੀ ਮੁੱਦਾ ਉਹ ਇਹੀ ਸੀਗਾ ਵੀ ਪਿਛਲੇ 14 ਸਾਲਾਂ ਤੋਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਆ ਚੋਣ ਉਹ ਨਹੀਂ ਹੋਈ ਤੇ ਇੱਕ ਪ੍ਰਕਿਰਿਆ ਚੱਲ ਰਹੀ ਸੀ ਵੋਟਾਂ ਬਣਾਉਣ ਦੀ, ਉਹ ਲਗਭਗ ਹੁਣ ਕੰਪਲੀਟ ਹੋ ਗਈ ਆ। ਉਸ ਤੋਂ ਬਾਅਦ ਹੁਣ ਜਿਹੜੇ ਨੇ ਇਲੈਕਸ਼ਨ ਕਿਸੇ ਟਾਈਮ ਵੀ ਅਨਾਉਂਸ ਹੋ ਸਕਦੇ ਆ। ਉਹਦੀ ਤਿਆਰੀ ਦੇ ਸੰਬੰਧ ਵਿੱਚ ਹੀ ਅੱਜ ਦੀ ਮੀਟਿੰਗ ਜਿਹੜੀ ਹੈ ਸਾਰੇ ਆਲੇ ਦੁਆਲੇ ਦੇ ਪਤਵੰਤੇ ਵੀਰ, ਸਿਆਣੇ ਵੀਰ ਜਿਹੜੇ ਗੁਰਮੁਖਾਂ ਦੀ ਸੱਦੀ ਸੀ ਕਿ ਉਹਦੇ ਵਿਚਾਰ ਕਰਨ ਵਾਸਤੇ, ਉਹਦੇ ਵਾਸਤੇ ਜੀ।
ਸੋ ਡਾਕਟਰ ਸਾਹਿਬ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਜੇ ਤੁਸੀਂ ਇਲੈਕਸ਼ਨ ਜਿੱਤਦੇ ਹੋ ਤੇ ਕਿਹੜੀ ਕਿਹੜੀਆਂ ਗਤੀਵਿਧੀਆਂ ਜਾਂ ਕਿਹੜੇ ਕਿਹੜੇ ਇੱਥੇ ਜਿਹੜੇ ਕੰਮ ਤੁਸੀਂ ਕਰੋਗੇ?
ਦੇਖੋ ਜੀ, ਪਹਿਲੇ ਤੇ ਅਸੀਂ ਇਹ ਵੇਖੀਏ ਵੀ ਸਾਨੂੰ ਇਲੈਕਸ਼ਨ ਲੜਨਾ ਹੀ ਕਿਉਂ ਪਿਆ, ਕਿਉਂਕਿ ਜਿਹੜੇ ਅਸੀਂ ਪਹਿਲੇ ਮੈਂਬਰ ਬਣੇ ਸੀ ਜਾਂ ਪਹਿਲੇ ਪ੍ਰਬੰਧ ਚਲਾ ਰਹੇ ਨੇ, ਜੇ ਉਹ ਚੰਗੇ ਕੰਮ ਕਰਦੇ, ਪੰਥ ਦੇ ਕਾਜ ਕਰਦੇ, ਗੁਰੂ ਦੀ ਗੋਲਕ ਦੀ ਸਹੀ ਵਰਤੋਂ ਕਰਦੇ, ਪ੍ਰਚਾਰ ਦੇ ਕੰਮ ਕਰਦੇ, ਸਾਡੇ ਪਰਿਵਾਰਾਂ ਦੇ ਬੱਚਿਆਂ ਦੇ ਉੱਤੇ, ਕੇਸਾਂ ਦੇ ਉੱਤੇ, ਅੰਮ੍ਰਿਤ ਸੰਚਾਰ ਦੇ ਉੱਤੇ, ਨਸ਼ਿਆਂ ਦੇ ਉੱਤੇ ਕੰਮ ਕਰਦੇ, ਸਾਡੀ ਸਿੱਖੀ ਨੂੰ ਬਚਾਉਣ ਲਈ ਉਪਰਾਲਾ ਕਰਦੇ, ਤੇ ਸਾਨੂੰ ਇਹ ਤੇ ਕੰਮ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਦੂਜੀ ਗੱਲ ਤੁਸੀਂ ਕੀਤੀ ਆ ਵੀ ਮੁੱਦੇ ਕੀ ਕੀ ਤੁਹਾਡੇ, ਉਸ ਤੋਂ ਬਾਅਦ ਅਸੀਂ ਕੀ ਕੰਮ ਕਰਾਂਗੇ। ਕੰਮ ਤਾਂ ਅਸੀਂ ਜੀ ਪਿਛਲੇ ਕਈ ਸਾਲਾਂ ਤੋਂ ਇਹੀ ਕਰ ਰਹੇ ਹਾਂ, ਪ੍ਰਚਾਰ ਦੇ ਕੰਮ ਜਿਹੜੇ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੀ ਟੀਮ ਕੰਮ ਕਰ ਰਹੀ ਹੈ, ਜਿੰਨੀ ਸੰਗਤ ਆਈ ਹੈ ਸਾਰੇ ਆਪਣੇ ਆਪ ਸੰਸਥਾ ਦੇ ਰੂਪ ਵਿੱਚ ਕੰਮ ਕਰ ਰਹੇ ਨੇ। ਪਰ ਗੱਲ ਇਹ ਆ ਵੀ ਅਸੀਂ ਤਾਂ ਇਹ ਜਿਹੜਾ ਸੇਵਾਦਾਰ ਦਾ ਜਿਹੜਾ ਇਹ ਕੰਮ ਹੈਗਾ ਮੈਂਬਰ ਦਾ, ਚੋਣ ਤੋਂ ਬਾਅਦ 'ਚ ਇੱਕ ਪਲੇਟਫਾਰਮ ਦੇ ਰੂਪ ਵਿੱਚ ਇਹਨੂੰ ਇਸ ਢੰਗ ਨਾਲ ਪੂਰੇ ਹਲਕੇ ਦੇ ਵਿੱਚ ਕੰਮ ਕੀਤਾ ਜਾਏਗਾ ਕਿ ਹਰ ਪਰਿਵਾਰ ਤੱਕ, ਹਰ ਪਿੰਡ ਤੱਕ ਅਪਰੋਚ ਕਰਕੇ, ਮੁਹੱਲੇ ਤੱਕ ਅਪਰੋਚ ਕਰਕੇ ਕਿ ਅਸੀਂ ਹਰ ਘਰ ਦੇ ਵਿੱਚੋਂ ਸਿੱਖੀ ਦੀ ਮਹਿਕ ਆਵੇ, ਸਾਡੇ ਬੱਚੇ ਜਿਹੜੇ ਨੇ ਉਹ ਮਾੜੀ ਸੰਗਤ 'ਚ ਨਾ ਜਾਣ, ਕੇਸ ਕਤਲ ਨਾ ਕਰਾਉਣ, ਪਤਿਤ ਨਾ ਹੋਣ ਤੇ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਚੰਗਾ ਜਿਹੜਾ ਕੰਮ ਕੀਤਾ ਜਾਏਗਾ, ਸਿਹਤ ਸੇਵਾਵਾਂ ਦੇ ਉੱਤੇ, ਕਿਉਂਕਿ ਸਾਡਾ ਐਡਾ ਵੱਡਾ ਹਲਕਾ, ਇਹਦੇ ਵਿੱਚ ਕੋਈ ਹੈਲਥ ਦੇ ਸੰਬੰਧਿਤ ਜਿਹੜਾ ਕੋਈ ਵੀ ਇੱਦਾਂ ਦਾ ਉਪਰਾਲਾ SGPC ਵੱਲੋਂ ਜਿਹੜੇ ਪਿਛਲਾ ਪ੍ਰਬੰਧ ਉਹਨਾਂ ਵੱਲੋਂ ਨਹੀਂ ਕੀਤਾ ਜਾਂਦਾ, ਐਜੂਕੇਸ਼ਨ ਦੇ ਉੱਤੇ ਕੋਈ ਉਪਰਾਲਾ ਨਹੀਂ ਇੱਦਾਂ ਦਾ ਕੀਤਾ ਜਾਂਦਾ। ਅਸੀਂ ਇਹ ਉਪਰਾਲਾ ਜਿਹੜਾ ਸਾਰਿਆਂ ਦੇ ਸਹਿਯੋਗ ਨਾਲ ਕਰਕੇ ਆਪਣੇ ਹਲਕੇ ਨੂੰ ਇਲਾਜ ਪੱਖੋਂ, ਐਜੂਕੇਸ਼ਨ ਪੱਖੋਂ ਅਤੇ ਪ੍ਰਚਾਰ ਪੱਖੋਂ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵਾਂਗੇ।
ਸੋ ਕਿਸ ਸੰਸਥਾ ਜਾਂ ਕਿਸ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਤੁਸੀਂ?
ਇਸ ਗੱਲ ਦੇ ਉੱਤੇ ਤੇ ਜੀ ਅਸੀਂ ਪਿਛਲੀ ਵਾਰੀ ਵੀ ਆਜ਼ਾਦ ਇਲੈਕਸ਼ਨ ਲੜਿਆ ਸੀ, ਇਸ ਵਾਰੀ ਵੀ ਅਸੀਂ ਆਜ਼ਾਦ ਰਹਿ ਕੇ ਇਲੈਕਸ਼ਨ ਲੜ ਰਹੇ ਹਾਂ, ਕਿਉਂਕਿ ਸੰਸਥਾਵਾਂ ਬਹੁਤ ਨੇ, ਬਹੁਤ ਸਾਰੇ ਗਰੁੱਪ ਨੇ ਜਿਹੜੇ ਇਲੈਕਸ਼ਨ ਲੜ ਰਹੇ ਨੇ। ਅਸੀਂ ਉਹਨਾਂ ਨੂੰ ਵੀ ਸੰਗਤੀ ਰੂਪ ਵਿੱਚ ਬੇਨਤੀ ਕੀਤੀ ਆ ਵੀ ਇੱਦਾਂ ਤੁਸੀਂ ਨਾ ਅਲੱਗ-ਅਲੱਗ ਇਲੈਕਸ਼ਨ ਲੜੋ, ਇਕੱਠੇ ਹੋ ਕੇ ਸਾਰਿਆਂ ਨੂੰ ਚੱਲਣਾ ਚਾਹੀਦਾ, ਇੱਕ ਹੀ ਕੈਂਡੀਡੇਟ ਇੱਕ ਦੇ ਸਾਹਮਣੇ ਚਾਹੀਦਾ, ਤਾਂ ਹੀ ਅਸੀਂ ਜਿਹੜਾ ਇਹ ਕਰਪਟ ਸਿਸਟਮ ਹੈ ਇਹਨੂੰ ਬਦਲ ਸਕਦੇ ਹਾਂ।
ਸੋ ਜਿਹੜੀਆਂ ਬਹੁਤ ਸਾਰੀਆਂ ਜਿਵੇਂ ਦਲ ਖਾਲਸਾ ਹੋ ਗਿਆ ਜਾਂ ਬਹੁਤ ਸਾਰੀਆਂ ਹੋਰ ਵੀ ਜਥੇਬੰਦੀ ਹੈਗੀਆਂ ਨੇ, ਉਹਨਾਂ ਨੂੰ ਕੀ ਅਪੀਲ ਹੈ ਤੁਹਾਡੀ?
ਮੇਰੀ ਸਾਰੇ ਜਿਹੜੇ ਵੀ ਬਾਕੀ ਗਰੁੱਪ ਸਿਮਰਨਜੀਤ ਸਿੰਘ ਮਾਨ ਦੇ ਨੇ, ਅਕਾਲੀ ਦਲ ਮਾਨ ਦੇ ਗਰੁੱਪ, ਭਾਈ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ, ਭਾਈ ਬਲਦੇਵ ਸਿੰਘ ਜੀ ਵਡਾਲਾ ਤੇ ਹੋਰ ਦਲ ਖਾਲਸਾ ਜਾਂ ਹੋਰ ਜਿੰਨੀਆਂ ਵੀ ਧੜੇ ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਇੱਕੋ ਹੀ ਬੇਨਤੀ ਆ ਵੀ ਘੱਟੋ ਘੱਟ ਜਿੱਥੇ ਜੇ ਸਾਡੇ ਕੁਝ ਵਿਚਾਰਕ ਵਖਰੇਵੇਂ ਨੇ ਉਹਨਾਂ ਨੂੰ ਛੱਡ ਕੇ ਕੋਈ ਕਾਮਨ ਪ੍ਰੋਗਰਾਮ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ, ਇੱਕਮਤ ਹੋ ਕੇ ਤੇ ਇੱਕ ਦੇ ਸਾਹਮਣੇ ਇੱਕ ਹੀ ਕੈਂਡੀਡੇਟ ਜਿਹੜਾ ਉਹ ਖੜਾ ਹੋਣਾ ਚਾਹੀਦਾ ਜੀ, ਤਾਂ ਹੀ ਅਸੀਂ ਇਹ ਜਿਹੜੀ ਲੜਾਈ ਹੈ ਇਹਨੂੰ ਅਸੀਂ ਜਿੱਤ ਹਾਸਲ ਕਰ ਸਕਦੇ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਡਾਕਟਰ ਹਰਵਿੰਦਰਪਾਲ ਸਿੰਘ ਜੀ ਪਠਾਨਕੋਟ ਤੋਂ। ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ, ਕੈਮਰਾਮੈਨ ਸੁਮਨਪ੍ਰੀਤ ਸੰਨੀ ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।